Jatinder Kaur Randhawa ਦੀ ਚੋਣ ਪ੍ਰਚਾਰ ਮੁਹਿੰਮ ਹੋਈ ਤੇਜ਼, ਹਰ ਦਿਨ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਸੈਂਕੜੇ ਲੋਕ ਹੋ ਰਹੇ ਕਾਂਗਰਸ ਵਿੱਚ ਸ਼ਾਮਿਲ। ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਵਿੱਚ ਕਾਂਗਰਸ ਉਮੀਦਵਾਰ ਜਤਿੰਦਰ ਕੌਰ ਰੰਧਾਵਾ ਨੂੰ ਉਸ ਵੇਲੇ ਭਰਵਾਂ ਹੁੰਗਾਰਾ ਮਿਲਿਆ, ਜਦੋਂ ਪਿੰਡ ਮਾਨ ਦੇ ਦਰਜਨਾਂ ਪਰਿਵਾਰ ਦੂਜੀਆਂ ਪਾਰਟੀਆਂ ਛੱਡ ਕੇ ਕਾਂਗਰਸ ਵਿੱਚ ਸ਼ਾਮਿਲ ਹੋਏ। ਇਸ ਤੋਂ ਇਲਾਵਾ ਉਹਨਾਂ ਪਿੰਡ ਕਿੱਲਾ ਨੱਥੂ ਤੋਂ ਕਾਂਗਰਸ ਵਿੱਚ ਸ਼ਾਮਿਲ ਹੋਏ ਪੰਦਰਾਂ ਪਰਿਵਾਰਾਂ, ਪਿੰਡ ਖਾਨੂਵਾਲ ਦੇ ਵੀਹ ਪਰਿਵਾਰਾਂ, ਪਿੰਡ ਸੰਗਤੂਵਾਲ ਦੇ ਵੀਹ ਪਰਿਵਾਰਾਂ, ਪਿੰਡ ਪਬਾਰਾਲੀ ਦੇ ਪੰਜੀ ਪਰਿਵਾਰਾਂ ਅਤੇ ਪਿੰਡ ਸਰਫਕੋਟ ਦੇ ਚਾਰ ਪਰਿਵਾਰਾਂ ਦਾ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਵਿੱਚ ਸ਼ਾਮਿਲ ਹੋਣ ਤੇ ਸਵਾਗਤ ਕੀਤਾ ਅਤੇ ਕਿਹਾ ਕਿ ਇਹ ਪਰਿਵਾਰ ਹੁਣ ਸਾਡੇ ਪਰਿਵਾਰ ਦਾ ਹਿੱਸਾ ਹਨ ਤੇ ਇਹਨਾਂ ਦੇ ਹਰ ਦੁੱਖ ਸੁੱਖ ਵਿੱਚ ਹਾਜ਼ਰ ਹੋਣ ਦੇ ਨਾਲ ਨਾਲ ਕਾਂਗਰਸ ਪਾਰਟੀ ਵੱਲੋਂ ਇਹਨਾਂ ਸਭ ਨੂੰ ਹਮੇਸ਼ਾ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਇਸ ਸੰਬੰਧੀ ਬੋਲਦਿਆਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਹਲਕੇ ਦੇ ਲੋਕ ਉਹਨਾਂ ਦੇ ਕੰਮਾਂ, ਇਮਾਨਦਾਰੀ ਅਤੇ ਉਹਨਾਂ ਦੇ ਪਰਿਵਾਰ ਦੀ ਮਿਲਣਸਾਰਤਾ ਕਰਕੇ ਡਟ ਕੇ ਉਹਨਾਂ ਨਾਲ ਖੜੇ ਹਨ। ਉਹਨਾਂ ਕਿਹਾ, ਮੈਨੂੰ ਕੇਜਰੀਵਾਲ ਕੋਲੋਂ ਇਮਾਨਦਾਰੀ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਮੇਰੇ ਨਾਲ ਚੱਲਦੇ ਮੇਰੇ ਇਲਾਕਾ ਵਾਸੀ ਮੇਰੀ ਇਮਾਨਦਾਰੀ ਦੀ ਗਵਾਹੀ ਹਨ। ਅਸੀਂ ਤੇਈ ਤਰੀਕ ਨੂੰ ਲੋਕਮਤ ਰਾਹੀਂ ਸਾਬਿਤ ਕਰਾਂਗੇ ਕਿ ਅਸੀਂ ਕਿੱਥੇ ਖੜੇ ਹਾਂ। ਇਸ ਸਬੰਧੀ ਜਤਿੰਦਰ ਕੌਰ ਰੰਧਾਵਾ ਨੇ ਕਿਹਾ ਕਿ ਹਰ ਦਿਨ ਦੂਜੀਆਂ ਪਾਰਟੀਆਂ ਦੇ ਲੋਕ ਸਾਡੀਆਂ ਨੀਤੀਆਂ ਅਤੇ ਸਾਡੇ ਕੰਮਾਂ ਕਰਕੇ ਸਾਡੇ ਨਾਲ ਜੁੜ ਰਹੇ ਹਨ। ਉਹਨਾਂ ਕਿਹਾ, ਸਾਡੀ ਆਪਣੇ ਹਲਕਾ ਵਾਸੀਆਂ ਨਾਲ ਇਹੀ ਇਕਜੁੱਟਤਾ, ਨਸ਼ਾਖੋਰੀ, ਬੇਰੁਜ਼ਗਾਰੀ ਅਤੇ ਹੋਰ ਜਨਤਕ ਮੁੱਦਿਆਂ ਖਿਲਾਫ ਡਟ ਕੇ ਲੜੇਗੀ ਤੇ ਅਸੀਂ ਹਲਕੇ ਨੂੰ ਨਸ਼ਿਆਂ ਤੋਂ ਮੁਕਤ ਕਰਵਾ ਕੇ ਰਹਾਂਗੇ।
ਓਏ, ਤੁਹਾਡੇ ਪਿੰਡ ਪਤਾ ਨਹੀਂ ਕਿੱਥੋਂ ਨਾਂ ਆ ਜਾਂਦਾ ਹਰ ਰੋਜ਼ ਹੀ। ਕੱਲ੍ਹ ਹੀ ਅਜੇ ਮੈਂ ਬੋਲ ਕੇ ਆਇਆ ਉਸ ਪਿੰਡ 'ਚ, ਤੇ ਪਾਕਿਸਤਾਨ ਵਾਲੇ ਹਰ ਰੋਜ਼ ਕਰਦੇ। ਮੁੱਖ ਮੰਤਰੀ ਨੇ ਇੱਕ ਵਾਰੀ ਬਿਆਨ ਨਹੀਂ ਕਦੀ ਦਿੱਤਾ ਕਿ ਮੈਂ ਪਾਕਿਸਤਾਨ ਦੀਆਂ ਨਾਸਾਂ ਬੰਦ ਕਰ ਦੂੰ। ਪ੍ਰਧਾਨ ਮੰਤਰੀ ਇੱਕ ਵਾਰੀ ਨਹੀਂ ਕਦੀ ਬੋਲਿਆ ਕਿ ਪਾਕਿਸਤਾਨ ਦੀਆਂ ਨਜ਼ਰਾਂ ਜਿਹੜੀਆਂ ਨੇ ਮੈਂ ਅੱਖਾਂ ਕੱਢ ਦੂੰ, ਜਿਹੜਾ ਪੰਜਾਬ ਹਿੰਦੁਸਤਾਨ ਵੱਲ ਅੱਖਾਂ ਕੱਢੇਗਾ। ਕਦੀ ਨਹੀਂ ਬੋਲੇ। ਤੇ ਫਿਰ ਦੋਵੇਂ ਰਲੇ ਨੇ। ਜੋ ਹਾਲਾਤ ਜਾਂ ਇੱਥੋਂ ਤੱਕ ਯਾਨੀ ਹਰਪ੍ਰੀਤ ਸਿੰਘ ਹੋਣਾ ਦੀ ਸਵੇਰੇ ਖਬਰ ਉਹਨਾਂ ਨੇ ਸਟੇਟਮੈਂਟ ਦਿੱਤੀ ਕਿ ਪੰਜਾਬ 'ਚ ਗੁੰਡਾ ਰਾਜ ਜਿਹੜਾ ਸਿਰ ਚੁੱਕ ਰਿਹਾ, ਇਹ ਪੰਜਾਬ ਨੂੰ ਬਰਬਾਦ ਕਰ ਦੂਗਾ, ਪੰਜਾਬੀਓ ਇਹਦੇ ਅਗੇਂਸਟ ਖਲੋ ਜਾਓ। ਉਹਨਾਂ ਦੀ ਅਪੀਲ ਆਈ ਹੈ ਦਮਦਮਾ ਸਾਹਿਬ ਵਾਲੇ ਜਥੇਦਾਰ ਉਹਨਾਂ ਦੀ। ਹੋ ਰਿਹਾ, ਪਰ ਕਿਸਾਨੀ ਤੇ ਜਵਾਨੀ ਦੋਵੇਂ ਤੇ ਬਰਬਾਦ ਕਰ ਰਿਹਾ ਨਾ ਭਗਵੰਤ ਮਾਨ। ਇਹ ਕਹਿੰਦਾ ਦਿੱਲੀ ਦਿੱਲੀ ਨੇ ਤੇ ਪੈਸੇ ਭੇਜ ਦਿੱਤੇ ਤੇ ਤੂੰ ਬਿੱਲ ਕੱਟ ਕੇ ਦੇ ਤੇਈ ਸੌ ਇਹ ਤੇਈ ਸੌ ਵੀਹ ਰੁਪਏ ਦਾ, ਫੇਰ ਤੇ ਕਹੀਏ ਕਿ ਦਿੱਲੀ ਦਾ ਕਸੂਰ ਆ। ਤੇਰਾ ਆਪਣਾ ਜ਼ਿਲ੍ਹੇ ਦਾ ਡੀਸੀ ਫੈਸਲਾ ਕਰਾਵੇ ਕਿ ਇੱਕੀ ਸੌ ਰੁਪਏ ਝੋਨਾ ਲੈ ਲਓ ਤੇ ਬਾਕੀ ਇਹਨਾਂ ਕੋਲ ਜਾ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ।
ਪਤਾ ਨਹੀਂ ਪੰਜਾਬ ਦਾ ਬਣੂਗਾ ਕੀ। ਸਾਨੂੰ ਜੁਰਤ ਪੈਦਾ ਕਰਨੀ ਪੈਣੀ ਆ। ਦਿੱਲੀ ਤੱਕ ਤੁਸੀਂ ਮੋਰਚਾ ਲਾ ਰੱਖਿਆ ਤੇ ਉੱਥੇ ਇਸੇ ਚੀਜ਼ ਦਾ ਮੋਰਚਾ ਲੱਗਾ ਜਿਹਦਾ ਤੇਈ ਸੌ ਰੁਪਈਆ ਦਾ ਰੇਟ ਦਾ ਮੋਰਚਾ ਲੱਗਾ ਸੀ, ਜਿਹੜਾ ਅੱਜ ਅਠਾਰਾਂ ਸੌ ਨੂੰ ਮਿਲ ਰਿਹਾ। ਅੱਜ ਕਿਸਾਨ ਯੂਨੀਅਨ ਉੱਠ ਕੇ ਕਰਨ ਗੱਲ, ਜਾਣ ਜੀਸੋ ਰਸਿੰਘਾ ਵਾਲੇ ਦੇ ਪਿੰਡ ਜਾਣ, ਉਹਨੂੰ ਕਹਿਣ ਲਿਆ ਤੇਰੀ ਪਰਚੀ, ਜਾਓ ਜਾ ਕੇ ਡੀਸੀ ਨਾਲ ਗੱਲ ਕਰੋ ਕਿ ਕਿੱਦਾਂ ਲੱਗਿਆ ਅਠਾਰਾਂ ਸੌ, ਇਹਦਾ ਕਿਵੇਂ ਲੱਗਾ ਦੋ ਹਜ਼ਾਰ। ਗੱਲ ਚੱਲ ਬਣਨੀ ਚਾਹੀਦੀ ਕਿ ਨਹੀਂ ਸਰਦਾਰ ਸੁਰਜੀਤ ਸਿੰਘ? ਤੇ ਅੱਜ ਕੋਈ ਉੱਠਣ ਨੂੰ ਤਿਆਰ ਨਹੀਂ, ਗੱਲ ਕਰਨ ਨੂੰ ਤਿਆਰ ਨਹੀਂ, ਮੁੱਖ ਮੰਤਰੀ ਸਟੇਜ ਤੇ ਬੋਲਣ ਲਈ ਤਿਆਰ ਨਹੀਂ। ਇਹ ਪੰਜਾਬ ਰੋੜੇ ਪਾਤਾ ਇਸ ਮੁੱਖ ਮੰਤਰੀ ਨੇ। ਇਹਦਾ ਨੱਕਾ ਲਾਉਣਾ ਪੈਣਾ ਤੇ ਪੰਜਾਬੀਓ ਤੇ ਡੇਰੇ ਵਾਲੇ ਤੁਸੀਂ ਲਾਉਣਾ ਜੇ ਹੁਣ, ਨਹੀਂ ਤੇ ਇਹਨੇ ਤੇ ਰੋੜ ਰੋੜ ਦਿੱਤਾ ਪੰਜਾਬ।
Sanjeev Mehta, Divya Punjab T V, Dera Baba Nanak.